ਕੀ ਹੋਵੇ ਜੇ Punjab ਦਾ ਇੱਕ ਆਮ ਜਿਹਾ ਪਿੰਡ ਆਪਣੇ ਅੰਦਰ ਹਜ਼ਾਰਾਂ ਸਾਲ ਪੁਰਾਣਾ ਇੱਕ ਪੂਰਾ ਸ਼ਹਿਰ ਲੁਕਾਈ ਬੈਠਾ ਹੋਵੇ? ਅੱਜ ਅਸੀਂ Sanghol ਦੇ ਇਸੀ ਗੁਪਤ ਇਤਿਹਾਸ ਦੀਆਂ ਪਰਤਾਂ ਖੋਲਾਂਗੇ। ਤਾਂ ਸਵਾਲ ਇਹੀ ਹੈ ਕਿ ਇੱਕ ਮਾਮੂਲੀ ਜਿਹਾ ਪਿੰਡ ਆਪਣੇ ਅੰਦਰ ਹਜ਼ਾਰਾਂ ਸਾਲਾਂ ਦੇ ਰਾਜ਼ ਕਿਵੇਂ ਦੱਬੀ ਬੈਠਾ ਹੋ ਸਕਦਾ ਹੈ? ਫ਼ਤਿਹਗੜ੍ਹ ਸਾਹਿਬ ਦਾ Sanghol ਪਿੰਡ ਦੇਖਣ ਨੂੰ ਬਿਲਕੁਲ ਆਮ ਹੈ, ਪਰ ਇਸ ਦੀ ਜ਼ਮੀਨ ਦੇ ਹੇਠਾਂ ਇੱਕ ਅਜਿਹਾ ਇਤਿਹਾਸ ਦੱਬਿਆ ਹੈ ਜੋ ਸੋਚ ਤੋਂ ਵੀ ਪਰੇ ਹੈ। ਇਸ ਕਹਾਣੀ ਨੂੰ ਸਮਝਣ ਲਈ ਅਸੀਂ ਸਭ ਤੋਂ ਪਹਿਲਾਂ Sanghol ਦੇ ਰਾਜ਼ ਨੂੰ ਜਾਣਾਂਗੇ। ਫਿਰ ਦੇਖਾਂਗੇ ਕਿ ਕਿਵੇਂ ਇੱਥੇ Ashoka ਦਾ ਇੱਕ ਪੂਰਾ ਬੋਧੀ ਸ਼ਹਿਰ ਵਸਿਆ ਹੋਇਆ ਸੀ। ਅਸੀਂ ਇੱਥੋਂ ਦੇ ਪ੍ਰਾਚੀਨ ਸਤੂਪਾਂ ਦੀ ਗੂੰਜ ਸੁਣਾਂਗੇ ਅਤੇ ਸਮਝਾਂਗੇ ਕਿ ਕਿਵੇਂ ਇੱਥੇ ਵੱਖ-ਵੱਖ ਸਭਿਅਤਾਵਾਂ ਦਾ ਤਾਣਾ-ਬਾਣਾ ਬੁਣਿਆ ਗਿਆ ਤੇ ਅਖੀਰ ਵਿੱਚ ਗੱਲ ਕਰਾਂਗੇ ਇਸ ਵਿਰਾਸਤ ਦੀ ਸੰਭਾਲ ਬਾਰੇ। ਤਾਂ ਸ਼ੁਰੂ ਕਰਦੇ ਹਾਂ Sanghol ਦੇ ਰਾਜ਼ ਤੋਂ। ਇਹ ਸਿਰਫ ਇੱਕ ਪਿੰਡ ਤੋਂ ਕਿਤੇ ਵੱਧ ਹੈ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਹ ਪਿੰਡ ਹੈ ਕਿੱਥੇ ਅਤੇ ਅਜਿਹਾ ਕੀ ਰਹੱਸ ਸੀ ਕਿ ਇੱਥੇ ਦਹਾਕਿਆਂ ਤੱਕ ਖੋਜ ਚੱਲਦੀ ਰਹੀ। ਦੇਖੋ, Sanghol Punjab ਦੇ ਫ਼ਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਹੈ ਤੇ ਇੱਥੇ ਕੋਈ ਇੱਕ ਦੋ ਸਾਲ ਨਹੀਂ, ਬਲਕਿ ਉੱਨੀ ਸੌ ਪੈਂਤੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ, ਯਾਨੀ ਲਗਭਗ ਪੰਜਾਹ ਸਾਲਾਂ ਤੱਕ ਪੁਰਾਤੱਤਵ ਵਿਭਾਗ ਨੇ ਖੁਦਾਈ ਕੀਤੀ। ਤੇ ਜਿਵੇਂ-ਜਿਵੇਂ ਮਿੱਟੀ ਹਟਦੀ ਗਈ, ਇੱਕ ਅਜਿਹੀ ਕਹਾਣੀ ਸਾਹਮਣੇ ਆਈ ਜਿਸ ਨੇ Punjab ਦੇ ਇਤਿਹਾਸ ਦਾ ਪੂਰਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਤੇ ਇਸ ਖੁਦਾਈ ਦਾ ਸਭ ਤੋਂ ਵੱਡਾ ਤੇ ਹੈਰਾਨ ਕਰਨ ਵਾਲਾ ਖੁਲਾਸਾ ਕੀ ਸੀ? ਉਹ ਸੀ ਸਮਰਾਟ Ashoka ਦਾ ਬਣਾਇਆ ਇੱਕ ਪੂਰਾ ਯੋਜਨਾਬੱਧ ਸ਼ਹਿਰ। ਹਾਂ, ਇੱਥੇ ਇੱਕ ਪੂਰਾ ਮਹਾਨਗਰ ਵਸਿਆ ਹੋਇਆ ਸੀ। ਖੁਦਾਈ ਤੋਂ ਇਹ ਗੱਲ ਸਾਹਮਣੇ ਆਈ ਕਿ ਅੱਜ ਤੋਂ ਲਗਭਗ ਬਾਈ ਸੌ ਸਾਲ ਪਹਿਲਾਂ Sanghol ਕੋਈ ਐਵੇਂ ਵਸੀ ਹੋਈ ਬਸਤੀ ਨਹੀਂ ਸੀ। ਇਹ ਇੱਕ ਸੋਚ ਸਮਝ ਕੇ ਪੂਰੀ ਪਲੈਨਿੰਗ ਨਾਲ ਵਸਾਇਆ ਗਿਆ ਸ਼ਹਿਰ ਸੀ। ਸਬੂਤ ਦੱਸਦੇ ਨੇ ਕਿ ਇਸ ਨੂੰ ਬਣਾਉਣ ਪਿੱਛੇ ਇੱਕ ਖਾਸ ਮਕਸਦ ਸੀ। ਤਾਂ ਉਹ ਮਕਸਦ ਕੀ ਸੀ? ਇਹ ਇੱਕ ਯੋਜਨਾਬੱਧ ਬੌਧੀ ਸ਼ਹਿਰ ਸੀ। ਮਤਲਬ ਸਮਰਾਟ Ashoka ਨੇ ਇਸ ਨੂੰ ਖਾਸ ਤੌਰ ਤੇ ਬੁੱਧ ਧਰਮ ਦੇ ਪੈਰੋਕਾਰਾਂ, ਭਿਕਸ਼ੂਆਂ ਤੇ ਮਠਾਂ ਲਈ ਇੱਕ ਵੱਡੇ ਕੇਂਦਰ ਵਜੋਂ ਵਿਕਸਿਤ ਕੀਤਾ ਸੀ। ਸੋਚੋ, ਇਹ ਕਨਸੈਪਟ ਆਪਣੇ ਜ਼ਮਾਨੇ ਤੋਂ ਕਿੰਨਾ ਅੱਗੇ ਸੀ, ਬਿਲਕੁਲ ਅੱਜ ਦੇ ਮਾਸਟਰ ਪਲੈਨਡ ਸ਼ਹਿਰਾਂ ਵਾਂਗ। ਚਲੋ ਹੁਣ ਗੱਲ ਕਰਦੇ ਹਾਂ ਉਹਨਾਂ ਸਭ ਤੋਂ ਖਾਸ ਚੀਜ਼ਾਂ ਦੀ ਜੋ ਇੱਥੋਂ ਮਿਲੀਆਂ, ਯਾਨੀ ਕਿ ਪ੍ਰਾਚੀਨ ਸਤੂਪਾਂ ਦੀ। ਇਹ ਵਿਸ਼ਵਾਸ ਦੇ ਉਹ ਸਮਾਰਕ ਸਨ ਜਿਨ੍ਹਾਂ ਦੀ ਗੂੰਜ ਅੱਜ ਵੀ ਸੁਣਾਈ ਦਿੰਦੀ ਹੈ ਤੇ ਇਹ ਸਾਨੂੰ ਦੱਸਣਗੇ ਕਿ ਇਹ ਸ਼ਹਿਰ ਕਿੰਨਾ ਅਹਿਮ ਸੀ। ਕਿਹਾ ਜਾਂਦਾ ਹੈ ਕਿ ਸਮਰਾਟ Ashoka ਨੇ ਆਪਣੇ ਪੂਰੇ ਸਾਮਰਾਜ ਵਿੱਚ ਬੁੱਧ ਧਰਮ ਦੇ ਪ੍ਰਚਾਰ ਲਈ ਇੱਕ ਦੋ ਹਜ਼ਾਰ ਨਹੀਂ, ਬਲਕਿ ਪੂਰੇ ਚੁਰਾਸੀ ਹਜ਼ਾਰ ਸਤੂਪ ਬਣਵਾਏ ਸਨ। ਇਹ ਇੱਕ ਬਹੁਤ ਵੱਡੀ ਗਿਣਤੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਚੁਰਾਸੀ ਹਜ਼ਾਰ ਵਿੱਚੋਂ ਦੋ ਸਤੂਪ ਬਿਲਕੁਲ ਸਹੀ ਸਲਾਮਤ ਹਾਲਤ ਵਿੱਚ ਕਿੱਥੇ ਮਿਲੇ? ਇੱਥੇ Sanghol ਦੇ ਖੰਡਰਾਂ ਵਿੱਚ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਖੋਜ ਸੀ।
ਤੇ ਜਦੋਂ ਇਹਨਾਂ ਸਤੂਪਾਂ ਨੂੰ ਖੋਲ੍ਹਿਆ ਗਿਆ ਤਾਂ ਅੰਦਰੋਂ ਬੋਧੀ ਭਿਕਸ਼ੂਆਂ ਦੀਆਂ ਪਵਿੱਤਰ ਅਸਥੀਆਂ, ਯਾਨੀ ਕਿ ਅਸਥੀ ਧਾਤੂ ਮਿਲੇ, ਜਿਨ੍ਹਾਂ ਨੂੰ ਸਦੀਆਂ ਤੋਂ ਬੜੇ ਸਤਿਕਾਰ ਨਾਲ ਸਾਂਭ ਕੇ ਰੱਖਿਆ ਗਿਆ ਸੀ। ਅਸਲ ਵਿੱਚ ਇਹੀ ਇਹਨਾਂ ਸਮਾਰਕਾਂ ਦਾ ਮੂਲ ਮਕਸਦ ਸੀ। ਅਜਿਹੇ ਪਵਿੱਤਰ ਸਥਾਨ ਜਿੱਥੇ ਕਿਸੇ ਸਤਿਕਾਰਤ ਵਿਅਕਤੀ ਦੀਆਂ ਅਸਥੀਆਂ ਰੱਖੀਆਂ ਜਾਂਦੀਆਂ ਹਨ, ਉਸ ਨੂੰ ਚੈਤਿਆ ਕਿਹਾ ਜਾਂਦਾ ਹੈ। ਇਹ ਪਰੰਪਰਾ ਬਹੁਤ ਪੁਰਾਣੀ ਹੈ, ਪਰ ਅੱਜ ਵੀ ਜਾਰੀ ਹੈ। ਇਸ ਦੀ ਇੱਕ ਵੱਡੀ ਮਿਸਾਲ ਹੈ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਯਾਦਗਾਰ, ਜਿਸ ਨੂੰ ਚੈਤਿਆ ਭੂਮੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਪਰ ਇੰਤਜ਼ਾਰ ਕਰੋ, ਕਹਾਣੀ ਸਿਰਫ Ashoka ਦੇ ਸਮੇਂ ਤੱਕ ਹੀ ਨਹੀਂ ਹੈ। ਸੱਚ ਤਾਂ ਇਹ ਹੈ ਕਿ ਮੌਰਿਆ ਸਾਮਰਾਜ ਤਾਂ ਇਸ ਸਥਾਨ ਦੇ ਲੰਬੇ ਇਤਿਹਾਸ ਦਾ ਸਿਰਫ ਇੱਕ ਪੰਨਾ ਸੀ। ਆਓ ਹੁਣ ਇਸ ਤੋਂ ਵੀ ਡੂੰਘਾਈ ਵਿੱਚ ਚੱਲੀਏ ਤੇ ਵੱਖ-ਵੱਖ ਸੱਭਿਅਤਾਵਾਂ ਦੇ ਤਾਣੇ-ਬਾਣੇ ਨੂੰ ਸਮਝੀਏ।
Sanghol ਦੀ ਧਰਤੀ ਇੱਕ ਅਜਿਹਾ ਚੌਰਾਹਾ ਸੀ ਜਿੱਥੇ ਕਈ ਸੱਭਿਆਚਾਰ ਆ ਕੇ ਮਿਲੇ। ਇਸ ਥਾਂ ਨੇ ਹਜ਼ਾਰਾਂ ਸਾਲਾਂ ਵਿੱਚ ਕਈ ਉਤਰਾਅ ਚੜ੍ਹਾਅ ਦੇਖੇ। ਇਹ ਸ਼ਹਿਰ ਕਈ ਵਾਰ ਤਬਾਹ ਹੋਇਆ ਤੇ ਫਿਰ ਉਸੇ ਥਾਂ ਤੇ ਦੁਬਾਰਾ ਵਸਾਇਆ ਗਿਆ।
ਤੇ ਇਹ ਟਾਈਮਲਾਈਨ ਦੇਖੋ, ਇਹ ਕਿੰਨੀ ਕਮਾਲ ਦੀ ਕਹਾਣੀ ਦੱਸਦੀ ਹੈ। Sanghol ਦਾ ਇਤਿਹਾਸ ਸ਼ੁਰੂ ਹੁੰਦਾ ਹੈ ਲਗਭਗ ਪੰਤਾਲੀ ਸੌ ਸਾਲ ਪਹਿਲਾਂ ਹੜੱਪਾ ਸਭਿਅਤਾ ਤੋਂ, ਫਿਰ ਆਉਂਦਾ ਹੈ ਮੌਰਿਆ ਸਾਮਰਾਜ, ਉਸ ਤੋਂ ਬਾਅਦ ਕੁਸ਼ਾਣ ਰਾਜਵੰਸ਼ ਅਤੇ ਫਿਰ ਗੁਪਤ ਕਾਲ। ਇੱਕੋ ਹੀ ਥਾਂ ਤੇ ਇਤਿਹਾਸ ਦੀਆਂ ਇੰਨੀਆਂ ਪਰਤਾਂ।
ਤੇ ਇਸ ਬਹੁਪਰਤੀ ਇਤਿਹਾਸ ਦੇ ਸਬੂਤ ਵੀ ਠੋਸ ਹਨ। ਖੁਦਾਈ ਵਿੱਚੋਂ ਹੜੱਪਾ ਕਾਲ ਦੀ ਸ਼ਹਿਰੀ ਯੋਜਨਾਬੰਦੀ ਮਿਲੀ ਹੈ, ਮੌਰਿਆ ਕਾਲ ਦੇ ਬੋਧੀ ਸਤੂਪ ਮਿਲੇ ਹਨ, ਇੱਥੋਂ ਤੱਕ ਕਿ ਦੂਜੀ ਸਦੀ ਦੇ ਕੁਸ਼ਾਣ ਸਿੱਕੇ ਅਤੇ ਹੂਣ ਸ਼ਾਸਕ ਮਿਹਿਰਕੁਲ ਦੇ ਸਿੱਕੇ ਵੀ ਮਿਲੇ। ਨਾਲ ਹੀ ਗੁਪਤ ਕਾਲ ਦੀਆਂ ਕਈ ਕਲਾਕ੍ਰਿਤੀਆਂ ਵੀ ਮਿਲੀਆਂ। ਸੋਚੋ, ਇੱਕੋ ਹੀ ਥਾਂ ਤੋਂ ਕਿੰਨੇ ਵੱਖਰੇ ਵੱਖਰੇ ਦੌਰ ਦੀਆਂ ਨਿਸ਼ਾਨੀਆਂ ਮਿਲ ਰਹੀਆਂ ਨੇ।
ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਅੱਜ ਉੱਥੇ ਕੀ ਬਚਿਆ ਹੈ? ਆਓ ਦੇਖੀਏ ਕਿ ਇਸ ਵਿਰਾਸਤ ਨੂੰ ਕਿਵੇਂ ਸੰਭਾਲਿਆ ਜਾ ਰਿਹਾ ਹੈ ਅਤੇ ਇਹ ਪੱਥਰਾਂ ਵਿੱਚ ਲਿਖੀ ਕਹਾਣੀ ਸਾਨੂੰ ਕੀ ਸੁਨੇਹਾ ਦਿੰਦੀ ਹੈ।
ਅੱਜ ਜੇ ਕੋਈ Sanghol ਜਾਵੇ ਤਾਂ ਉੱਥੇ ਸਤੂਪਾਂ ਦੀਆਂ ਨੀਹਾਂ ਦੇਖ ਸਕਦਾ ਹੈ। ਇਹਨਾਂ ਨੀਹਾਂ ਤੇ ਬਣੇ ਚੱਕਰ ਦੇ ਡਿਜ਼ਾਈਨ ਅਤੇ ਪੱਥਰਾਂ ਤੇ ਕੀਤੀ ਬਾਰੀਕ ਨੱਕਾਸ਼ੀ ਦੇਖ ਕੇ ਕੋਈ ਵੀ ਹੈਰਾਨ ਰਹਿ ਜਾਵੇਗਾ। ਇਹ ਕਾਰੀਗਰੀ ਉਸ ਜ਼ਮਾਨੇ ਦੇ ਕਲਾਕਾਰਾਂ ਦੇ ਹੁਨਰ ਅਤੇ ਸਮਰਪਣ ਦੀ ਗਵਾਹੀ ਭਰਦੀ ਹੈ। ਤੇ ਜਿਹੜੀਆਂ ਛੋਟੀਆਂ-ਛੋਟੀਆਂ ਪਰ ਕੀਮਤੀ ਚੀਜ਼ਾਂ ਮਿਲੀਆਂ, ਉਹਨਾਂ ਨੂੰ Sanghol ਮਿਊਜ਼ੀਅਮ ਵਿੱਚ ਸਾਂਭਿਆ ਗਿਆ ਹੈ। ਇੱਥੇ ਪੁਰਾਣੇ ਸਿੱਕੇ, ਮੋਹਰਾਂ, ਗਹਿਣੇ, ਮਿੱਟੀ ਦੇ ਖਿਡੌਣੇ ਅਤੇ ਖੂਬਸੂਰਤ ਬਰਤਨ ਦੇਖਣ ਨੂੰ ਮਿਲਦੇ ਨੇ। ਇਹ ਚੀਜ਼ਾਂ ਸਾਨੂੰ ਉਸ ਸਮੇਂ ਦੇ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਦੀ ਇੱਕ ਝਲਕ ਦਿੰਦੀਆਂ ਹਨ।
ਅਤੇ ਇੱਥੇ ਇੱਕ ਬਹੁਤ ਜ਼ਰੂਰੀ ਗੱਲ ਸਾਹਮਣੇ ਆਉਂਦੀ ਹੈ। ਜੇਕਰ ਅੱਜ ਅਸੀਂ ਆਪਣੀ ਇਸ ਵਿਰਾਸਤ ਨੂੰ ਸੰਭਾਲਣ ਵਿੱਚ ਉਹੀ ਸਮਰਪਣ ਨਹੀਂ ਦਿਖਾਵਾਂਗੇ, ਤਾਂ ਬਹੁਤ ਮੁਸ਼ਕਿਲ ਹੋ ਜਾਵੇਗੀ। ਅਸੀਂ ਆਪਣੀ ਹੀ ਸੱਭਿਅਤਾ ਦੇ ਵਿਕਾਸ ਦੀ ਕਹਾਣੀ ਨੂੰ, ਇਸ ਦੀ ਲੜੀ ਨੂੰ ਹਮੇਸ਼ਾ ਲਈ ਗੁਆ ਦੇਵਾਂਗੇ।
ਇਹ ਕੋਈ ਐਵੇਂ ਹੀ ਵਸਿਆ ਹੋਇਆ ਪਿੰਡ ਜਾਂ ਕਸਬਾ ਨਹੀਂ ਸੀ। ਨਹੀਂ, ਇਹ ਤਾਂ ਇੱਕ ਖਾਸ ਮਕਸਦ ਲਈ ਬਣਾਇਆ ਗਿਆ ਸ਼ਹਿਰ ਸੀ। ਇਸ ਨੂੰ ਖਾਸ ਤੌਰ ਤੇ ਬੋਧੀ ਭਾਈਚਾਰੇ ਲਈ ਡਿਜ਼ਾਈਨ ਕੀਤਾ ਗਿਆ ਸੀ। ਮਤਲਬ ਇਹ ਸਿਰਫ ਇੱਟਾਂ ਦਾ ਢੇਰ ਨਹੀਂ, ਸਗੋਂ ਇੱਕ ਪੂਰੀ ਵਿਚਾਰਧਾਰਾ ਨੂੰ ਜ਼ਮੀਨ ਤੇ ਉਤਾਰਨ ਦੀ ਕੋਸ਼ਿਸ਼ ਸੀ। ਤੇ ਉਸ ਜ਼ਮਾਨੇ ਵਿੱਚ ਅਜਿਹੀ ਪਲੈਨਿੰਗ ਮਿਲਣੀ ਬਹੁਤ ਹੀ ਵੱਡੀ ਗੱਲ ਹੈ।
ਇਹ ਦੇਖ ਕੇ ਸੱਚੀ ਹੈਰਾਨੀ ਹੁੰਦੀ ਹੈ ਕਿ ਇਤਿਹਾਸ ਕਿਵੇਂ ਆਪਣੇ ਆਪ ਨੂੰ ਦੁਹਰਾਉਂਦਾ ਹੈ।
ਅੱਜ ਆਪਾਂ ਸਮਾਰਟ ਸਿਟੀਜ਼ ਦੀਆਂ ਗੱਲਾਂ ਕਰਦੇ ਹਾਂ ਨਾ, ਪਰ ਇਸ ਤਰ੍ਹਾਂ ਦੀ ਸੋਚ ਦੀ ਨੀਂਹ ਤਾਂ ਬਾਈ ਸੌ ਸਾਲ ਪਹਿਲਾਂ ਹੀ Sanghol ਵਰਗੀਆਂ ਥਾਵਾਂ ਤੇ ਰੱਖ ਦਿੱਤੀ ਗਈ ਸੀ। ਵਾਕਈ ਉਸ ਦੌਰ ਦੀ ਇੰਜੀਨੀਅਰਿੰਗ ਅਤੇ ਸੋਚ ਦਾ ਇੱਕ ਕਮਾਲ ਦਾ ਨਮੂਨਾ ਹੈ।
ਦੇਖੋ, Sanghol ਦਾ ਇਤਿਹਾਸ ਸਿਰਫ ਉਸਾਰੀ ਦਾ ਹੀ ਨਹੀਂ, ਬਲਕਿ ਬਰਬਾਦੀ ਦਾ ਵੀ ਹੈ। ਹੂਣਾਂ ਵਰਗੇ ਹਮਲਾਵਰਾਂ ਨੇ ਇਸ ਸ਼ਹਿਰ ਨੂੰ ਇੱਕ ਵਾਰ ਨਹੀਂ, ਕਈ ਵਾਰ ਉਜਾੜਿਆ। ਪਰ ਕਮਾਲ ਦੀ ਗੱਲ ਇਹ ਹੈ ਕਿ ਹਰ ਤਬਾਹੀ ਤੋਂ ਬਾਅਦ ਇਹ ਸ਼ਹਿਰ ਫਿਰ ਤੋਂ ਆਪਣੇ ਪੈਰਾਂ ਤੇ ਖੜਾ ਹੋਇਆ।
ਅੱਜ ਵੀ ਉਹਨਾਂ ਪੁਰਾਣੇ ਪੱਥਰਾਂ ਤੇ ਕੀਤੀ ਬਾਰੀਕ ਨੱਕਾਸ਼ੀ ਨੂੰ ਦੇਖੀਦਾ ਹੈ ਨਾ, ਤਾਂ ਸਿੱਧਾ ਉਸ ਜ਼ਮਾਨੇ ਦੇ ਕਾਰੀਗਰਾਂ ਦੀ ਕਲਾ ਤੇ ਉਹਨਾਂ ਦੀ ਸ਼ਰਧਾ ਦਾ ਅਹਿਸਾਸ ਹੁੰਦਾ ਹੈ। ਇਹ ਸਿਰਫ ਪੱਥਰ ਨਹੀਂ, ਇਹ ਤਾਂ ਸਾਡੇ ਪੁਰਖਿਆਂ ਦੀ ਮਿਹਨਤ, ਉਹਨਾਂ ਦੇ ਵਿਸ਼ਵਾਸ ਦੀ ਜਿਉਂਦੀ ਜਾਗਦੀ ਕਹਾਣੀ ਹੈ।
ਇਸੇ ਲਈ Sanghol ਵਰਗੀਆਂ ਥਾਵਾਂ ਸਿਰਫ ਪੱਥਰਾਂ ਦਾ ਢੇਰ ਨਹੀਂ, ਬਲਕਿ ਸਾਡੀ ਸਾਰਿਆਂ ਦੀ ਸਾਂਝੀ ਵਿਰਾਸਤ ਹਨ। ਇਹਨਾਂ ਨੂੰ ਸੰਭਾਲਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਇਹ ਯਾਦਾਂ ਮਿਟ ਗਈਆਂ ਤਾਂ ਸਮਝੋ ਅਸੀਂ ਆਪਣੇ ਇਤਿਹਾਸ ਦਾ, ਆਪਣੀ ਪਹਿਚਾਣ ਦਾ ਇੱਕ ਬਹੁਤ ਵੱਡਾ ਹਿੱਸਾ ਹਮੇਸ਼ਾ ਲਈ ਗਵਾ ਦੇਵਾਂਗੇ।
ਦੇਖੋ, Sanghol ਸਾਨੂੰ ਇੱਕ ਵੱਡੀ ਗੱਲ ਸਿਖਾਉਂਦਾ ਹੈ। ਸਭਿਅਤਾਵਾਂ ਬਣਦੀਆਂ ਵੀ ਨੇ ਤੇ ਮਿਟਦੀਆਂ ਵੀ ਨੇ, ਪਰ ਉਹਨਾਂ ਦੀ ਵਿਰਾਸਤ ਪਿੱਛੇ ਰਹਿ ਜਾਂਦੀ ਹੈ। ਤਾਂ ਅਖੀਰ ਵਿੱਚ ਸਵਾਲ ਇਹ ਹੈ ਕਿ ਜਦੋਂ ਸੈਂਕੜੇ ਸਾਲਾਂ ਬਾਅਦ ਕੋਈ ਸਾਡੇ ਅੱਜ ਦੇ ਦੌਰ ਨੂੰ ਦੇਖੇਗਾ, ਤਾਂ ਅਸੀਂ ਆਪਣੇ ਪਿੱਛੇ ਕਿਹੜੀ ਕਹਾਣੀ, ਕਿਹੜੇ ਨਿਸ਼ਾਨ ਛੱਡ ਕੇ ਜਾ ਰਹੇ ਹੋਵਾਂਗੇ?